ਲੰਡਨ ਦੇ Heathrow ਹਵਾਈ ਅੱਡੇ ਤੇ ਇੱਕ British ਔਰਤ ਵੱਲੋਂ ਇੱਥੇ ਕੰਮ ਕਰਨ ਵਾਲੇ ਭਾਰਤੀ ਮੂਲ ਦੇ ਸਟਾਫ ਮੈਂਬਰਾਂ ਤੇ ਨਸਲਵਾਦੀ ਟਿੱਪਣੀ ਕਰਕੇ ਪਰੇਸ਼ਾਨ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦੇ social ਮੀਡੀਆ ਤੇ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਨੇ British ਮਹਿਲਾ ਨੂੰ ਖਰੀਆਂ-ਖਰੀਆਂ ਸੁਣਾਈਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. London ਦਾ Heathrow ਹਵਾਈ ਅੱਡਾ, ਜਿੱਥੇ ਯਾਤਰੀਆਂ ਦੀ ਕਾਫੀ ਗਹਿਮਾ ਗਹਿਮੀ ਰਹਿੰਦੀ ਹੈ, ਉੱਥੇ ਇੱਕ ਵਾਪਰੀ ਘਟਨਾ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ। ਇੱਥੇ ਇੱਕ British ਔਰਤ ਦੇ ਵੱਲੋਂ ਭਾਰਤੀ ਅਤੇ ਏਸ਼ੀਅਨ ਮੂਲ ਦੇ ਸਟਾਫ ਨੂੰ ਨਸਲਵਾਦੀ ਟਿੱਪਣੀਆਂ ਕਰਨ ਦੀ ਘਟਨਾ ਨੇ social ਮੀਡੀਆ ਤੇ ਤੂਫਾਨ ਖੜਾ ਕਰ ਦਿੱਤਾ। ਇਸ ਔਰਤ, ਜਿਸ ਦੀ ਪਛਾਣ ਲੂਸੀ ਵਾਈਟ ਦੇ ਵਜੋਂ ਹੋਈ ਹੈ, ਉਸਨੇ ਐਕਸ ਪਲੇਟਫਾਰਮ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਹਵਾਈ ਅੱਡੇ ਦੇ ਸਟਾਫ ਦੀ ਅੰਗਰੇਜ਼ੀ ਦੇ ਵਿੱਚ ਗੱਲ ਨਾ ਕਰ ਸਕਣ ਦੀ ਸ਼ਿਕਾਇਤ ਕੀਤੀ ਅਤੇ ਉਹਨਾਂ ਸਾਰਿਆਂ ਨੂੰ ਇੰਗਲੈਂਡ ਤੋਂ ਡਿਪੋਰਟ ਕਰ ਦੇਣ ਦੀ ਮੰਗ ਕੀਤੀ। ਇਸ ਪੋਸਟ ਨੂੰ ਢਾਈ ਮਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ, ਜਿਸ ਤੇ ਹਜ਼ਾਰਾਂ ਲੋਕਾਂ ਨੇ ਆਪਣੀਆਂ ਪ੍ਰਤੀਕਿਰਿਆਵਾਂ ਵੀ ਦਿੱਤੀਆਂ। ਲੂਸੀ ਵਾਈਟ, ਜੋ ਕਿ ਕੈਂਬਰਿਜ ਯੂਨੀਵਰਸਿਟੀ ਦੀ ਸਾਬਕਾ ਵਿਦਿਆਰਥਣ ਅਤੇ ਪਬਲਿਕ ਪਾਲਿਸੀ ਮਾਹਰ ਹੈ, ਉਸਨੇ ਐਕਸ social ਮੀਡੀਆ ਅਕਾਊਂਟ ਤੇ ਲਿਖਿਆ ਕਿ ਮੈਂ ਹੁਣੇ ਹੀ ਲੰਡਨ Heathrow ਹਵਾਈ ਅੱਡੇ ਤੇ ਉਤਰੀ ਹਾਂ। ਜ਼ਿਆਦਾਤਰ ਸਟਾਫ ਭਾਰਤੀ ਏਸ਼ੀਅਨ ਮੂਲ ਦਾ ਹੈ ਅਤੇ ਇੱਕ ਸ਼ਬਦ ਵੀ ਅੰਗਰੇਜ਼ੀ ਦੇ ਵਿੱਚ ਨਹੀਂ ਬੋਲਦੇ। ਮੈਂ ਉਹਨਾਂ ਨੂੰ ਕਿਹਾ ਕਿ ਅੰਗਰੇਜ਼ੀ ਬੋਲੋ ਤਾਂ ਉਹਨਾਂ ਨੇ ਮੈਨੂੰ ਨਸਲਵਾਦੀ ਕਿਹਾ। ਉਹ ਜਾਣਦੇ ਹਨ ਕਿ ਮੈਂ ਸਹੀ ਹਾਂ, ਇਸ ਲਈ ਉਹ ਨਸਲ ਦਾ ਕਾਰਡ ਵਰਤਦੇ ਨੇ। ਸਭ ਨੂੰ ਡਿਪੋਰਟ ਕਰੋ। ਇਸ ਪੋਸਟ ਨੇ social ਮੀਡੀਆ ਤੇ ਵਿਵਾਦ ਖੜਾ ਕਰ ਦਿੱਤਾ। ਕੁਝ ਲੋਕਾਂ ਨੇ ਲੂਸੀ ਦੇ ਸਮਰਥਨ ਵਿੱਚ ਭਾਸ਼ਾ ਦੀ ਰੁਕਾਵਟ ਨੂੰ ਮੁੱਦਾ ਬਣਾਇਆ, ਜਦਕਿ ਜ਼ਿਆਦਾਤਰ ਨੇ ਉਸ ਦੀਆਂ ਟਿੱਪਣੀਆਂ ਨੂੰ ਨਸਲਵਾਦੀ ਅਤੇ ਅਪਮਾਨਜਨਕ ਦੱਸਿਆ। ਇਸ ਘਟਨਾ ਨੂੰ ਲੈ ਕੇ social ਮੀਡੀਆ ਤੇ ਤਿੱਖੀ ਬਹਿਸ ਛਿੜ ਗਈ ਹੈ। ਇੱਕ ਯੂਜ਼ਰ ਨੇ ਲਿਖਿਆ ਕਿ ਇਹ ਪੂਰੀ ਤਰ੍ਹਾਂ ਝੂਠ ਹੈ। Heathrow ਤੇ ਬਹੁਤ ਸਾਰੇ ਸਟਾਫ ਏਸ਼ੀਅਨ ਮੂਲ ਦੇ ਆ, ਪਰ ਸਾਰੇ ਅੰਗਰੇਜ਼ੀ ਬੋਲਦੇ ਨੇ। ਉਹ ਸਾਰੇ ਮਦਦਗਾਰ ਤੇ ਦੋਸਤਾਨਾ ਵੀ ਹਨ। ਤੁਸੀਂ ਝੂਠ ਬੋਲਣਾ ਬੰਦ ਕਰੋ। ਹਾਲਾਂਕਿ ਕੁਝ ਲੋਕਾਂ ਨੇ ਲੂਸੀ ਦੇ ਸਮਰਥਨ ਵਿੱਚ ਆਪਣੀਆਂ ਪੋਸਟਾਂ ਸਾਂਝੀਆਂ ਕੀਤੀਆਂ। ਕਈ ਲੋਕਾਂ ਨੇ ਭਾਰਤੀ ਸਟਾਫ ਦੇ ਨਾਲ ਆਪਣੇ ਖਰਾਬ ਤਜਰਬਿਆਂ ਨੂੰ ਵੀ ਸਾਂਝਾ ਕੀਤਾ। Heathrow ਹਵਾਈ ਅੱਡਾ ਦੁਨੀਆ ਦਾ ਪੰਜਵਾਂ ਸਭ ਤੋਂ ਵੱਧ ਬਿਜ਼ੀ ਰਹਿਣ ਵਾਲਾ ਹਵਾਈ ਅੱਡਾ ਹੈ। ਇਹ ਲੰਡਨ ਤੋਂ ਚੌਦਾਂ ਮੀਲ ਪੱਛਮ ਦੇ ਵਿੱਚ ਸਥਿਤ ਹੈ ਅਤੇ ਅੱਸੀ ਏਅਰਲਾਈਨਜ਼ ਇੱਕ ਸੌ ਪਚਾਸੀ ਮੰਜ਼ਲਾਂ ਦੇ ਵੱਲ ਉਡਾਨ ਭਰਦੀਆਂ ਨੇ। Heathrow ਦੇ ਸਟਾਫ ਦੇ ਵਿੱਚ ਵਿਭਿੰਨਤਾ ਇਸ ਦੀ ਭੂਗੋਲਿਕ ਸਥਿਤੀ ਅਤੇ ਲੰਡਨ ਦੀ ਬਹੁ ਸੱਭਿਆਚਾਰਕ ਵਸੋਂ ਦਾ ਪ੍ਰਤੀਕ ਹੈ। ਸਟਾਫ ਦੀ ਅੰਗਰੇਜ਼ੀ ਨਾ ਬੋਲਣ ਦੇ ਦਾਅਵੇ ਨੂੰ ਕਈ ਲੋਕਾਂ ਨੇ ਝੂਠਾ ਕਰਾਰ ਦਿੱਤਾ ਹੈ, ਕਿਉਂਕਿ ਹਵਾਈ ਅੱਡੇ ਤੇ ਗੱਲਬਾਤ ਦਾ ਮੁੱਖ ਜ਼ਰੀਆ ਅੰਗਰੇਜ਼ੀ ਭਾਸ਼ਾ ਹੀ ਹੈ। ਹਾਲਾਂਕਿ Heathrow ਹਵਾਈ ਅੱਡੇ ਵੱਲੋਂ ਅਜੇ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ। ਇਹ ਘਟਨਾ ਸਿਰਫ ਇੱਕ ਵਿਅਕਤੀ ਦੀ ਟਿੱਪਣੀ ਨਹੀਂ, ਸਗੋਂ ਬਰਤਾਨੀਆ ਵਿੱਚ ਵੱਧ ਰਹੇ ਨਸਲਵਾਦੀ ਵਿਚਾਰਾਂ ਦੀ ਇੱਕ ਵੱਡੀ ਸਮੱਸਿਆ ਨੂੰ ਦਰਸਾਉਂਦੀ ਹੈ। ਪਿਛਲੇ ਸਾਲਾਂ ਵਿੱਚ Heathrow ਹਵਾਈ ਅੱਡੇ ਤੇ ਕਈ ਨਸਲਵਾਦੀ ਘਟਨਾਵਾਂ ਸਾਹਮਣੇ ਆਈਆਂ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਬਾਲੀਵੁੱਡ ਅਦਾਕਾਰ ਸਤੀਸ਼ ਸ਼ਾਹ ਦੇ ਨਾਲ ਇੱਕ ਸਟਾਫ ਮੈਂਬਰ ਵੱਲੋਂ ਨਸਲੀ ਭੇਦਭਾਵ ਦੀ ਭਾਵਨਾ ਦੇ ਨਾਲ ਟਿਕਟ ਨੂੰ ਲੈ ਕੇ ਸਵਾਲ ਕੀਤੇ ਗਏ ਸਨ, ਜਿਸ ਨੂੰ ਲੈ ਕੇ ਹਵਾਈ ਅੱਡੇ ਨੇ ਬਾਅਦ ਵਿੱਚ ਮਾਫੀ ਵੀ ਮੰਗੀ ਸੀ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਇੱਕ ਆਇਰਿਸ਼ ਔਰਤ ਨੇ ਏਅਰ ਇੰਡੀਆ ਦੀ ਫਲਾਈਟ ਤੇ ਸਟਾਫ ਦੇ ਨਾਲ ਅੰਗਰੇਜ਼ੀ ਦੇ ਵਿੱਚ ਨਸਲੀ ਗਾਲੀ ਗਲੋਚ ਕੀਤਾ ਸੀ, ਜਿਸ ਤੋਂ ਬਾਅਦ ਉਸ ਨੂੰ Heathrow ਦੇ ਹਵਾਈ ਅੱਡੇ ਤੇ ਗ੍ਰਿਫਤਾਰ ਕੀਤਾ ਗਿਆ ਸੀ।
ਲੂਸੀ ਵਾਈਟ ਦੀਆਂ ਨਸਲਵਾਦੀ ਟਿੱਪਣੀਆਂ ਨੇ ਹੀਥਰੋ ਹਵਾਈ ਅੱਡੇ ਤੇ ਕੰਮ ਕਰਦੇ ਭਾਰਤੀ ਤੇ ਏਸ਼ੀਅਨ ਸਟਾਫ ਦੀ ਮਿਹਨਤ ਅਤੇ ਸਮਰਪਣ ਤੇ ਸਵਾਲ ਨਹੀਂ, ਸਗੋਂ ਬਰਤਾਨੀਆ ਦੇ ਸਮਾਜ ਵਿੱਚ ਡੂੰਘੇ ਪੈਰ ਜਮਾਏ ਨਸਲਵਾਦ ਦੀ ਸਮੱਸਿਆ ਨੂੰ ਉਜਾਗਰ ਕੀਤਾ ਹੈ। social ਮੀਡੀਆ ਤੇ ਜ਼ਿਆਦਾਤਰ ਲੋਕ ਇਸ ਨੂੰ ਰੇਸਿਸਟ ਕਰਾਰ ਦੇ ਰਹੇ ਨੇ ਅਤੇ ਸਟਾਫ ਦੇ ਸਮਰਥਨ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ।